ਮਾਨਸਾ ਜ਼ਿਲ੍ਹਾ ਦੇ ਪਿੰਡ ਬੋੜਾਵਾਲ ਵਿਖੇ ਅੱਜ ਦਿਲ ਦਹਿਲਾਉਣ ਵਾਲੀ ਘਟਨਾ ਹੋਈ, ਜਿਸ ਵਿੱਚ ਪਤਾ ਚੱਲਿਆ ਕਿ ਮੇਜਰ ਸਿੰਘ ਨਾਮ ਦੇ ਨੌਜਵਾਨ ਨੇ ਆਪਣੀ ਪ੍ਰੇਮਿਕਾ ਨੂੰ ਸਿਰ 'ਤੇ ਕੁਝ ਵਾਰ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਬਾਅਦ ਵਿੱਚ ਉਸ ਉੱਪਰ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ। ਉਸ ਤੋਂ ਬਾਅਦ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਨੇ ਦੋਨਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਮੇਜਰ ਸਿੰਘ ਨੇ ਲੜਕੀ ਮਨਜੀਤ ਕੌਰ ਨੂੰ ਪਹਿਲਾਂ ਖਿੱਚ ਕੇ ਆਪਣੇ ਘਰ ਲੈ ਗਿਆ ਅਤੇ ਉਸ ਤੋਂ ਬਾਅਦ ਉਸ ਦੇ ਸਿਰ 'ਤੇ ਵਾਰ ਕਰ ਦਿੱਤਾ। ਇਸ ਤੋਂ ਬਾਅਦ ਉਸ ਉੱਪਰ ਤੇਲ ਛਿੜਕ ਕੇ ਉਸ ਨੂੰ ਅੱਗ ਲਗਾ ਦਿੱਤੀ ਅਤੇ ਬਾਅਦ ਵਿੱਚ ਖੁਦ ਵੀ ਖੁਦਕੁਸ਼ੀ ਕਰ ਲਈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ।
ਮੌਤਾਂ ਤਾਂ ਐਂ ਹੋਈ ਜੀ, ਸਰਪੰਚ ਸਾਹਿਬ ਨੇ ਫੋਨ ਕੀਤਾ ਰਾਤ ਮੈਨੂੰ, 12-1 ਦਾ ਟਾਈਮ ਸੀਗਾ, ਤੇ ਕਹਿੰਦਾ ਵੀ ਸੇਵਕ, ਐਂ ਕਰਕੇ ਗੱਲ ਹੋ ਗਈ, ਵੀ ਤੂੰ ਗੱਡੀ ਲੈ ਕੇ ਆ ਪਹਿਲਾਂ। ਤੇ ਮੈਂ ਵਗ ਗਿਆ, ਚੱਲ ਗਿਆ ਤੇ ਮੰਜੇ ਤੇ ਪਿਆ ਹੋਇਆ ਸੀਗਾ ਨੌਜਵਾਨ, ਤੇ ਕੋਈ ਇਹਨਾਂ ਦਾ ਕਲੇਸ਼ ਕਲੂਸ ਹੋਇਆ ਹੋਊਗਾ ਦੋਵਾਂ ਦਾ, ਤੇ ਉਹਨੇ ਵੀ ਖੁਦਕੁਸ਼ੀ ਕਰ ਲਈ ਮੁੰਡੇ ਨੇ। ਉਹਨੂੰ ਲੈ ਕੇ ਆਇਆ ਸੀ ਰਾਤ ਨੂੰ।
ਖੁਦਕੁਸ਼ੀ ਕਰਨ ਤੋਂ ਪਹਿਲਾਂ ਦੱਸ ਦਿਓ ਕੀ ਉਹ ਜਨਾਨੀ ਨਾਲ ਕੀ ਹੋਇਆ ਸੀਗਾ?
ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ, ਉਹ ਦੱਸ ਰਹੇ ਸੀਗੇ ਵੀ ਪਹਿਲਾਂ ਗਲੀ ਦੇ ਵਿੱਚੋਂ ਉਹ ਬਾਂਹ ਫੜ ਕੇ ਖਿੱਚੀ ਅੰਦਰ, ਉਦੋਂ ਬਾਅਦ ਉਹਦੇ ਇੱਟ ਮਾਰੀ ਹੈਗੀ, ਇੱਟ ਮਾਰਨ ਤੋਂ ਬਾਅਦ ਉਹਨੂੰ ਤੇਲ ਪਾ ਕੇ ਅੱਗ ਲਾਈ ਹੈਗੀ। ਉਹਦੇ ਤੋਂ ਬਾਅਦ ਘਰੋਂ ਭੱਜ ਗਿਆ, ਰੌਲਾ ਪੈ ਗਿਆ। ਬਸ 2-2.5 ਘੰਟਿਆਂ ਬਾਅਦ ਆ ਕੇ ਆਪ ਫਾਹਾ ਲੈ ਲਿਆ। ਲਾਸ਼ਾਂ ਮੋਚਰੀ ਸ਼ਿਫਟ ਕਰਾ ਦਿੱਤੀ।
ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ, ਹਸਪਤਾਲ ਵੱਲੋਂ ਰੁਕਾ ਆਇਆ ਸੀਗਾ, ਜਿਹਦੇ ਵਿੱਚ ਵੀ ਮਨਜੀਤ ਕੌਰ ਆ ਵੀ ਉਹਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਆਰਾ ਉਹਦਾ ਕਤਲ ਕੀਤਾ ਗਿਆ ਸੀਗਾ ਜੀ।
ਕੀ ਬਿਆਨਾਂ ਤੇ ਕੀ ਕਾਰਵਾਈ ਕੀਤੀ?
ਇਹ ਬਲਜਿੰਦਰ ਸਿੰਘ ਜੋ ਲੜਕੀ ਦੇ ਘਰ ਵਾਲਾ ਜੀ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ।
ਕਿੰਨੀ ਕੁ ਉਮਰ ਸੀ ਦੋਨਾਂ ਦੀ ਜੀ?
ਦੋਨਾਂ ਦੀ, ਲੜਕੀ ਦੀ 36 ਸਾਲ ਦੀ ਸੀਗੀ ਜੀ ਤੇ ਲੜਕੇ ਦੀ 35 ਸਾਲ।
ਸਰ, ਇੱਕ ਵਿਅਕਤੀ ਨੇ ਫਾਹਾ ਵੀ ਲਿਆ, ਉਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਬਾਅਦ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਿਆ ਜੀ, ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀਗਾ, ਦੋਸ਼ੀ ਸੀ, ਉਹਨੇ ਆਪਦੇ ਘਰ ਵਿਖੇ ਜੀ ਫਾਹਾ ਲੈ ਲਿਆ। ਉਹਦੀ ਕਾਰਵਾਈ ਅਸੀਂ ਵੱਖਰੀ ਕਰ ਰਹੇ ਹਾਂ।
ਠੀਕ ਹੈ ਜੀ।